ਕਿ ਜੋ ਸਾਉਣ ਭਾਦੋ ਦਾ ਮਹੀਨਾ ਹੁੰਦਾ, ਇਹ ਸਾਉਣ ਭਾਦੋ ਜਿਹੜਾ ਹੈਗਾ ਬਰਸਾਤੀ ਮੌਸਮ ਹੁੰਦਾ ਹੈ, ਬਰਸਾਤੀ ਦਿਨ ਹੁੰਦੇ ਆ। ਇਹਨਾਂ ਦਿਨਾਂ ਦੇ ਵਿੱਚ ਹਰਿਆਲੀ ਬਹੁਤ ਵੱਧਦੀ ਹੈ ਔਰ ਜਿਹੜਾ ਪੌਦਾ ਅਸੀਂ ਲਾ ਕੇ ਮਿਹਨਤ ਕਰਦੇ ਹਾਂ, ਅਗਰ ਉਹ ਨਹੀਂ ਲੱਗਦਾ ਤਾਂ ਸਾਨੂੰ ਬੜਾ ਦੁੱਖ ਹੁੰਦਾ। ਅੱਜ ਸਾਡੇ ਨਾਲ ਮੁਕੇਸ਼ ਸ਼ਰਮਾ ਜੀ ਆਰਟਿਸਟ, ਸਾਡੇ ਨਾਲ ਪੁਲਿਸ ਡਿਪਾਰਟਮੈਂਟ ਸਾਡੇ ਨਾਲ ਹੈ ਡਾਕਟਰ ਅੰਮ੍ਰਿਤਪਾਲ ਜੀ। ਅੱਜ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ। ਅਸੀਂ ਸ਼ਰਮਾ ਜੀ ਦੀ ਗੱਲ ਕਰਦੇ ਹਾਂ, ਡਾਕਟਰ ਰਮੇਸ਼ ਸ਼ਰਮਾ ਜੀ, ਇਹਨਾਂ ਨੇ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢਿਆ। ਸਾਡੇ ਪੂਰਨ ਜੀ ਨਾਲ ਇਹਨਾਂ ਦੇ ਵਾਈਫ ਹੈ, ਇਹ ਬੜੇ ਮਿਊਜ਼ਿਕ ਟੀਚਰ, ਬੜੇ ਸਿੰਗਰ, ਬੜੇ ਤਗੜੇ ਆਰਟਿਸਟ ਹੈ। ਆਰ.ਐਸ. ਪਰਵਾਨਾ ਜੀ ਜਿਹੜੇ ਸਾਡੇ ਨਾਲ ਖੜੇ ਹੈ, ਅਸੀਂ ਧੰਨਵਾਦੀ ਹਾਂ ਆਰ.ਐਸ. ਪਰਵਾਨਾ ਜੀ ਦਾ ਤੇ ਸਾਡੀ ਟੀਮ ਜਸਵੀਰ ਸਿੰਘ, ਸੁਰਿੰਦਰ ਸਿੰਘ, ਸੁਨੀਲ। ਔਰ ਅੱਜ ਦਾ ਇਹ ਦਿਨ ਜਿਹੜਾ ਅਸੀਂ 3-4 ਦਿਨਾਂ ਤੋਂ ਲਗਾਤਾਰ ਹਰ ਰੋਜ਼ ਅਸੀਂ ਕੋਈ 5-10, 5-10 ਪੌਦੇ ਲਗਾਉਂਦੇ ਪਏ ਆ ਹਰ ਰੋਜ਼ ਔਰ ਕਾਫੀ ਪੌਦੇ ਲਗਾਤੇ। ਪਰ ਉਹਨਾਂ ਦੀ ਪਰਵਰਿਸ਼ ਕਰੋ ਆਪਣੇ ਬੱਚਿਆਂ ਵਾਂਗੂ ਤੇ ਅਸੀਂ ਇਹਨਾਂ ਨੂੰ ਜਿੰਨੇ ਨੇ ਲਗਾਇਆ, ਅਸੀਂ ਇਹਨਾਂ ਦੀ ਪਰਵਰਿਸ਼ ਕਰਦੇ ਪਏ ਆ। ਤੇ ਹਰੇਕ ਨੂੰ ਮੇਰੀ ਬੇਨਤੀ ਹੈ ਕਿ ਜ਼ਰੂਰ ਇਸ ਮਹੀਨੇ ਦੇ ਵਿੱਚ ਘੱਟੋ ਘੱਟ ਵੱਧ ਤੋਂ ਵੱਧ ਪੌਦੇ ਲਗਾਓ ਤਾਂ ਕਿ ਉਹਨਾਂ ਦੀ ਮਿਹਨਤ ਉਹਨਾਂ ਤੇ ਘੱਟ ਕਰਨੀ ਪੈਂਦੀ ਹੈ ਔਰ ਉਹ ਬੜੀ ਜਲਦੀ ਹੀ ਉਚਾਈਆਂ ਨੂੰ ਛੂੰਹਦੇ ਹੈ ਔਰ ਪੌਦੇ ਸਾਡਾ ਜੀਵਨ ਹੈ।
ਦੋਸਤੋ, ਅੱਜ ਅਸੀਂ ਕਿਸਾਨ ਚੌਂਕ ਬਠਿੰਡਾ ਦੇ ਵਿੱਚ ਪਲਾਂਟ ਲਾ ਰਹੇ ਹਾਂ, ਪੌਦੇ ਲਗਾ ਰਹੇ ਹਾਂ ਔਰ ਪੌਦਿਆਂ ਦੇ ਸੰਬੰਧ ਦੇ ਵਿੱਚ ਸਾਡੇ ਪੀਰਾਂ ਫਕੀਰਾਂ ਰਹਿਬਰਾਂ ਨੇ ਬਹੁਤ ਵੱਡੇ ਪੱਧਰ ਤੇ ਵਿਖਿਆਨ ਵੀ ਕੀਤਾ ਤੇ ਪੌਦੇ ਬਿਨਾਂ ਸਾਡਾ ਜੀਵਨ ਵੀ ਕੱਖ ਨਹੀਂ ਵੇਖਿਆ ਜਾਵੇ ਤਾਂ। ਤੁਸੀਂ ਇੱਕ ਗੱਲ ਸੋਚੋ ਕਿ ਪੌਦੇ ਤੋਂ ਬਿਨਾਂ ਸਾਨੂੰ ਕੀ ਮਿਲ ਰਿਹਾ ਜਾਂ ਕਿ ਪੌਦੇ ਤੋਂ ਬਿਨਾਂ ਅਸੀਂ ਕਿੱਥੋਂ ਕੀ ਲੈ ਰਹੇ ਹਾਂ? ਸਾਹ ਲੈ ਰਹੇ ਹਾਂ, ਪੌਦੇ ਤੋਂ ਲੈ ਰਹੇ ਹਾਂ। ਕਹਿੰਦੇ ਆ ਜੇ ਪੌਦੇ ਧਰਤੀ ਦੇ ਫੇਫੜੇ ਆ ਤੇ ਸਾਡੇ ਵੀ ਫੇਫੜੇ ਆ, ਕਿਉਂਕਿ ਜੇ ਪੌਦੇ ਰਹਿ ਜਾਣਗੇ ਧਰਤੀ ਦੇ ਫੇਫੜਿਆਂ ਨੇ ਤੇ ਸਾਡੇ ਫੇਫੜੇ ਵੀ ਕੰਮ ਕਰਨਾ ਛੱਡ ਦੇਣਗੇ। ਇਸ ਕਰਕੇ ਪੌਦਿਆਂ ਨਾਲ ਪਿਆਰ ਪਾਉਣਾ ਬਹੁਤ ਜ਼ਰੂਰੀ ਹੈ। ਕਵੀ ਸ਼ਿਵ ਕੁਮਾਰ ਬਟਾਲਵੀ ਨੇ ਕਿਹਾ ਕਿ ਕੁਝ ਰੁੱਖ ਮੇਰੇ ਦੋਸਤ ਯਾਰਾਂ ਵਰਗੇ, ਕੁਝ ਭੈਣ ਭਰਾਵਾਂ ਵਰਗੇ, ਹਨਾ? ਤੇ ਸ਼ਾਲਾ ਜੀਵਨ ਜਿਹੜੇ ਹੈਗੇ ਆ ਇਹਨਾਂ ਰੁੱਖਾਂ ਦੀਆਂ ਛਾਵਾਂ। ਤੇ ਗੁਰਬਾਣੀ ਦੇ ਵਿੱਚ ਵੀ 60 ਤੋਂ ਵੱਧ ਪੌਦਿਆਂ ਦਾ ਜ਼ਿਕਰ ਆਇਆ, ਕਿਉਂਕਿ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਕੁਦਰਤ ਦਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਗੁਰਬਾਣੀ ਨੇ ਕੁਦਰਤ ਦੇ ਨਾਲ ਸਾਡੀ ਸਾਂਝ ਜੋੜੀ ਹੈ ਤੇ ਕੁਦਰਤ ਕਿੱਥੋਂ ਸ਼ੁਰੂ ਹੁੰਦੀ ਆ? ਪੌਦੇ ਤੋਂ। ਤੇ ਪੌਦੇ ਤੇ ਮਨੁੱਖ ਦੇ ਵਿੱਚ ਇੱਕ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਆ। ਪੌਦੇ ਮਨੁੱਖ ਵਰਗੇ ਹੀ ਨੇ, ਇਹ ਸਾਡੇ ਲਈ ਦਿੰਦੇ ਹੀ ਨੇ, ਅਸੀਂ ਸਾਡੇ ਤੋਂ ਲੈਂਦੇ ਕੱਖ ਨਹੀਂ। ਇਸ ਕਰਕੇ ਇਹਨਾਂ ਦੀ ਸਾਂਭ ਸੰਭਾਲ ਵੀ ਜ਼ਰੂਰੀ ਆ, ਇਹਨਾਂ ਨਾਲ ਪਿਆਰ ਮੁਹੱਬਤ ਬਹੁਤ ਜ਼ਰੂਰੀ ਆ। ਮੁਹੱਬਤ ਤੋਂ ਕੀ ਭਾਵ ਆ? ਸਤਿਕਾਰ ਤੇ ਮੁਹੱਬਤ ਵਿੱਚ ਵੀ ਫਰਕ ਹੁੰਦਾ, ਕਿਉਂਕਿ ਮੁਹੱਬਤ ਦੇ ਨਾਲ ਜਿੱਥੇ ਅਸੀਂ ਕਰਦੇ ਉੱਥੇ ਇੱਕ ਵੱਖਰੀ ਤਰ੍ਹਾਂ ਦੀ ਅਟੈਚਮੈਂਟ ਹੁੰਦੀ ਹੈ। ਇਹਨਾਂ ਪੌਦਿਆਂ ਨਾਲ ਮੁਹੱਬਤ ਕਰੀਏ, ਪਿਆਰ ਕਰੀਏ, ਤਾਂ ਅੱਗੇ ਤੋਂ ਆਸ ਕਰਦੇ ਹਾਂ ਕਿ ਜੇਕਰ ਅਸੀਂ ਪੌਦਿਆਂ ਨਾਲ ਮੁਹੱਬਤ ਕਰਾਂਗੇ ਤਾਂ ਕੁਦਰਤ ਸਾਡੇ ਤੇ ਮਿਹਰਬਾਨ ਹੋਏਗੀ, ਪਰਮਾਤਮਾ ਸਾਡੇ ਤੇ ਮਿਹਰਬਾਨ ਹੋਊਗਾ। ਧੰਨਵਾਦ।
ਅਸੀਂ ADMA team, ਮੈਂ ਡਾਕਟਰ ਰਮੇਸ਼ ਸ਼ਰਮਾ ਜੀ, ਅਸੀਂ ਡਾਕਟਰ ਕਟਾਰੀਆ ਜੀ ਦੇ ਮਤਲਬ ਦੇ ਨਾਲ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹਨਾਂ ਨਾਲ ਅਸੀਂ ਅੱਜ ਕਿਸਾਨ ਚੌਂਕ ਦੇ ਵਿੱਚ ਪਹੁੰਚੇ ਹਾਂ ਔਰ ਜਿੱਥੇ ਅਸੀਂ ਇਹ ਪਲਾਂਟੇਸ਼ਨ ਕੀਤੀ ਹੈਗੀ ਹੈ ਔਰ ਆਪਾਂ ਨੂੰ ਇਹਨੇ ਆਕਸੀਜਨ ਦੇਣੀ ਹੈਗੀ ਹੈ। ਹਰ ਬੰਦੇ ਦੇ ਅੱਗੇ ਸਾਡੀ ਇੱਕ ਗੁਜ਼ਾਰਿਸ਼ ਹੈ ਵੀ ਹਰ ਪਰਸਨ ਆਪੋ ਆਪਣੇ ਬਿਹਾਫ ਦੇ ਉੱਪਰ ਜ਼ਰੂਰ ਕੁਛ ਨਾ ਕੁਛ ਪੌਦੇ ਲਗਾ ਕੇ ਆਪਣਾ ਯੋਗਦਾਨ ਇਸ ਸੰਸਾਰ ਦੇ ਲਈ ਮਤਲਬ ਬਣਾਵੇ, ਤਾਂ ਜੋ ਆਕਸੀਜਨ ਜਿਹੜੀ ਹੈਗੀ, ਕਹਿੰਦੇ ਬਹੁਤ ਮੁਸ਼ਕਲ ਹੋ ਜਾਂਦੀ ਜਦੋਂ ਲੱਭਣੀ ਪੈਂਦੀ ਹੈਗੀ ਹੈ। ਇਹ ਸਾਨੂੰ ਫ੍ਰੀ ਦੇ ਵਿੱਚ ਆਕਸੀਜਨ ਦਿੰਦੇ ਆ ਤੇ ਇਹਨਾਂ ਨਾਲ ਹੀ ਸਾਡਾ ਜੀਵਨ ਹੈ।
ਅਸੀਂ Electrohomeopathic Doctor Medical Association Punjab ਦੀ ਇਹ ਟੀਮ ਵੀ ਹੈ, ਕਿਉਂਕਿ ਸਾਰੇ ਉਸ ਦੇ ਅਸੀਂ ਨੁਮਾਇੰਦੇ ਹਾਂ। ਅਸੀਂ ਇੱਕ ਬਹੁਤ ਪਿਛਲੇ ਸਮੇਂ ਤੋਂ ਮੁਹਿੰਮ ਚਲਾਈ ਹੈ ਕਿ ਸਾਡੇ ਡਾਕਟਰ ਜਿੱਥੇ ਵੀ ਆਲ ਓਵਰ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਬੈਠੇ ਆ, ਉਹ ਆਪਣੇ ਆਪਣੇ ਏਰੀਏ ਨੂੰ ਪੌਦਿਆਂ ਦੇ ਨਾਲ ਕਵਰ ਕਰਨ। ਉਸੇ ਮੁਹਿੰਮ ਦੇ ਤਹਿਤ ਅਸੀਂ ਇਹ ਪੌਦੇ ਜੋ ਲਗਾ ਰਹੇ ਹਾਂ। ਤੇ ਦੂਸਰੀ ਗੱਲ ਇਹ ਹੈ ਕਿ ਇਲੈਕਟ੍ਰੋਹੋਮਿਓਪੈਥੀ ਬਾਰੇ ਸਾਰੇ ਜਾਣਦੇ ਆ ਕਿ ਪਲਾਂਟ ਬੇਸ ਨੇ। ਮੈਂ ਗੱਲ ਕੀ ਕਰ ਰਿਹਾ ਸੀ ਪਹਿਲਾਂ ਵੀ ਕਿ ਪੌਦੇ ਸਾਨੂੰ ਸਿਰਫ ਸਾਹ ਹੀ ਨਹੀਂ ਦਿੰਦੇ, ਸਾਨੂੰ ਖਾਣਾ ਪੀਣਾ ਹੀ ਨਹੀਂ ਦਿੰਦੇ, ਪੌਦੇ ਸਾਡੀਆਂ ਬਿਮਾਰੀਆਂ ਦਾ ਇਲਾਜ ਵੀ ਕਰਦੇ ਨੇ। ਤੇ ਇਲੈਕਟ੍ਰੋਹੋਮਿਓਪੈਥੀ ਕੀ ਆ? ਪਲਾਂਟ ਬੇਸ ਆ, ਪੌਦਿਆਂ ਦਾ ਬੇਸ ਆ। ਇਸ ਕਰਕੇ ਸਾਡੀ ਜਿਹੜੀ ਐਸੋਸੀਏਸ਼ਨ ਨੇ ਫੈਸਲਾ, ਸਾਡੀ ਉੱਪਰ EDMA ਜੋ ਸਾਡੀ ਐਸੋਸੀਏਸ਼ਨ ਆ ਔਰ ਰੈਬਿਸਨ ਇੰਡੀਆ ਚੰਬਾ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਡੇ ਸੰਜੀਵ ਸ਼ਰਮਾ ਜੀ ਨੇ, ਅਸੀਂ ਸਾਰਿਆਂ ਨੇ ਇੱਕ ਬੈਠ ਕੇ ਫੈਸਲਾ ਲਿਆ ਕਿ ਅਸੀਂ ਜਿੱਥੇ ਜਿੱਥੇ ਵੀ ਬੈਠੇ ਹਾਂ, ਉੱਥੇ ਉੱਥੇ ਹੀ ਅਸੀਂ ਪੌਦਿਆਂ ਦੀ ਮੁਹਿੰਮ ਨੂੰ ਚਲਾਈਏ। ਔਰ ਡਾਕਟਰ ਕਟਾਰੀਆ ਜੀ ਨੇ ਇਸ ਹਲਕੇ ਦੇ ਵਿੱਚ ਸਾਡੀ ਨੁਮਾਇੰਦਗੀ ਕੀਤੀ, ਸਾਡੀ ਅਗਵਾਈ ਕੀਤੀ ਇਹਨਾਂ ਦੀ, ਔਰ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਗੋਨਿਆਣਾ ਦੇ ਵਿੱਚ ਅਸੀਂ, ਮੈਂ ਡਾਕਟਰ ਅੰਮ੍ਰਿਤਪਾਲ ਸਿੰਘ, ਗੋਨਿਆਣਾ ਮੰਡੀ, ਗੋਨਿਆਣਾ ਦੇ ਵਿੱਚ ਵੀ ਅਸੀਂ ਪਿਛਲੇ ਹਫਤੇ, ਪਿਛਲੇ ਕੁਝ ਦਿਨਾਂ ਦੇ ਵਿੱਚ ਪਲਾਂਟੇਸ਼ਨ ਕੀਤੀ ਹੈ। ਔਰ ਜਿਵੇਂ ਜਿਵੇਂ ਵੀ ਸਾਨੂੰ ਸਮਾਂ ਲੱਗ ਰਿਹਾ ਹੈ, ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਅਸੀਂ ਇਕੱਠੇ ਹੁੰਦੇ ਹਾਂ ਔਰ ਪਲਾਂਟਿੰਗ ਕਰਦੇ ਹਾਂ। ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ। ਅੱਜ ਡਾਕਟਰ ਕਟਾਰੀਆ ਜੀ ਦੀ ਹਿੰਮਤ ਸਦਕਾ ਅਸੀਂ ਚੌਂਕ 'ਚ ਪੌਦੇ ਲਾਏ ਤੇ ਬਾਕੀ ਸਾਰੇ ਮੇਰੇ ਵੀਰ ਡਾਕਟਰ ਸਾਹਿਬ ਨਾਲ ਹੈ। ਤੇ ਮੈਨੂੰ ਬਹੁਤ ਰੁੱਖ ਲਗਾਉਣ ਦਾ, ਪੌਦੇ ਲਾਉਣ ਦਾ ਸ਼ੌਂਕ ਹੈ, ਪਰ ਮੈਨੂੰ ਆਏਂ ਨਹੀਂ ਸਮਝ ਆਉਂਦਾ ਸੀ ਮੈਂ ਕਿੱਥੇ ਲਾਵਾਂ। ਤੇ ਪੁਲਿਸ ਵਾਲੇ ਭਾਈ ਸਾਹਿਬ ਖੜੇ ਆ ਸਾਡੇ ਨਾਲ, ਸਾਨੂੰ ਬਹੁਤ ਮਾਣ ਹੈ ਜੀ ਤੁਹਾਡੇ ਤੇ, ਤੇ ਤੁਸੀਂ ਵੀ ਅੱਜ ਸਹਿਯੋਗ ਦੇ ਰਹੇ ਹੋ, ਬਹੁਤ ਚੰਗਾ ਲੱਗਦਾ ਡਾਕਟਰ ਸਾਹਿਬ।